Hello guys, welcome to our channel Charda Punjab Show. Guys, ਹੁਣ ਤੁਹਾਨੂੰ ਅਸੀਂ ਪੀਟੀ ਵਾਲੇ ਦਾ ਗਰਾਊਂਡ ਦਿਖਾਉਣੇ ਆ ਜਿੱਥੇ tournament ਹੋਊਗਾ। ਆਹ ਦੇਖੋ ਇੱਧਰ।
ਇਹਦੇ ਸਾਹਮਣੇ ਕਹਿੰਦੇ ਆਪਣੇ ਕਮੇਟੀ ਵਾਲੇ ਬਾਈ, ਉਹ ਕਹਿੰਦੇ ਆ ਵੀ ਇੱਧਰਲੇ ਪਾਸੇ ਆਪਾਂ ਸਟੇਜ ਦੇ ਸਾਹਮਣੇ ਕਰ ਲਈਏ ਮੋਟਰਸਾਈਕਲ ਨੂੰ।
ਹਾਂਜੀ ਬਾਈ ਜੀ, ਤੁਸੀਂ ਜੀ ਬਸ ਮੈਂ ਲਓ ਜੀ ਲਓ।
ਹੈਲੋ, ਉਧਰਲੇ ਪਾਸੇ ਮਾਨ ਸਨਮਾਨ ਵੀ ਆਪਾਂ ਕਰ ਦਈਏ। ਬਾਈ ਕੁਲਦੀਪ ਦਾ ਮਾਨ ਸਨਮਾਨ। ਸ਼ਨੀ ਬਰਾੜ, ਉਹਨਾਂ ਨੂੰ ਵੀ ਬੇਨਤੀ ਹੈ ਆਪਣਾ ਮਾਨ ਸਨਮਾਨ ਲੈ ਲੈਣ। ਸਿੱਧੂ ਬਾਈ, ਉਹ ਵੀ ਆ ਕੇ ਆਪਣਾ ਮਾਨ ਸਨਮਾਨ ਲੈ ਲੇ। ਕਮਲਜੀਤ ਸੀਨੀਅਰ player, ਉਹ ਵੀ ਆਪਣਾ ਆ ਕੇ ਮਾਨ ਸਨਮਾਨ ਲੈ ਲੇ।
ਔਰ ਇਧਰਲੇ ਪਾਸੇ ਸਾਡਾ ਭਾਈ ਆਇਆ, ਹੈਂਡੀਕੈਪਟ ਹੈ ਤੇ ਦੰਦਾਂ ਦੇ ਨਾਲ ਮੋਟਰਸਾਈਕਲ ਖਿੱਚ ਰਿਹਾ ਹੈ। ਇੱਕ ਜ਼ੋਰਦਾਰ ਤਾੜੀਆਂ ਮਾਰੋ ਯਾਰ ਬਾਈ ਦੇ ਨਾਲ। ਹੌਸਲਾ ਦੇਖੋ ਤੁਸੀਂ ਕਿੱਡਾ ਵੱਡਾ, ਕਿੱਡਾ ਵੱਡਾ ਹੌਸਲਾ ਯਾਰ। ਦੰਦਾਂ ਦੇ ਨਾਲ ਇੱਕ ਲੱਤ ਤੋਂ ਹੈਂਡੀਕੈਪਟ ਵੀ ਆ ਬਾਈ। ਤੇ ਆਪਾਂ ਕਈ ਵਾਰ ਕਹਿ ਦਿੰਦੇ ਆ ਵੀ ਸਾਡੇ ਕੋਲੇ ਨੌਕਰੀ ਨਹੀਂ, ਜਾਂ ਆਪਾਂ ਹਿੰਮਤ ਹਾਰ ਜਾਂਦੇ ਆ ਕਿਸੇ ਗੱਲ ਨੂੰ ਲੈ ਕੇ। ਤੁਸੀਂ ਇੱਧਰ ਵੇਖੋ, ਬਾਈ ਨੇ ਹਿੰਮਤ ਨਹੀਂ ਆਈ, ਫੇਰ ਵੀ ਇਹਨਾਂ ਗਰਾਊਂਡਾਂ ਤੋਂ ਬਾਈ ਦਾ ਘਰ ਚੱਲਦਾ। ਤੇ ਜ਼ਰੂਰ ਆਪਾਂ ਬਾਈ ਦਾ ਬਣਦਾ ਮਾਣ ਸਨਮਾਨ ਕਰਨਾ। ਸਾਰੇ ਵੀਰਾਂ ਨੂੰ ਬੇਨਤੀ ਹੈ, ਜਿੰਨੇ ਵੀ ਸਤਿਕਾਰਯੋਗ ਚਿਹਰੇ ਬੈਠੇ ਆ ਸਾਡੇ ਮਾਣਯੋਗ ਸਰਪੰਚ
ਦੇ ਲੱਤਾਂ ਤੇ। ਲਓ ਵੀ ਤਾੜੀਆਂ ਮਾਰੋ ਦਰਸ਼ਕ ਵੀਰੋ। ਇਹ ਪਾਪੀ ਪੇਟ ਹੈ, ਇਹ ਨੌਜਵਾਨ ਡੰਡ ਮਾਰ ਰਿਹਾ ਹੈ। ਲਓ ਜੀ, ਡੰਡ ਮਾਰਨ ਵਾਲੇ ਨੂੰ ਕੁਛ ਨਹੀਂ ਹੋਇਆ, ਤੋਰੀ ਥੱਕ ਗਿਆ, ਤੋਰੀ ਥੱਕ ਗਿਆ। ਤੋਰੀ ਨੂੰ ਅੱਜ ਤਿੰਨ ਦਿਨ ਹੋ ਗਏ ਕਹਿੰਦੇ ਲਗਾਤਾਰ ਬਰਗਰ ਖਾ ਰਿਹਾ।
ਮੈਂ ਤਾਂ ਪੰਜਾਹ ਘੱਟ ਲੱਗੂਗੀ ਸੰਗਤ ਦੀ। ਕਮਾਲ ਹੋ ਗਈ ਯਾਰ, ਸਾਨੂੰ ਤਾਂ ਉਹਦੇ ਇੱਕ ਨੂੰ ਰੰਨਾ ਹੀ ਬਣਾ ਲੈਂਦੇ ਲੋਕ।
ਵਿਸ਼ੇਸ਼ ਤੌਰ ਤੇ ਆਇਆ ਤੇ ਵੱਡੇ ਯੋਗਦਾਨ ਨੇ ਮੇਲੇ ਦੇ ਲਈ। ਯਾਰ ਇੱਕ ਤਾੜੀ ਬਾਈ ਗੁਰਕੀਰਤ ਬਰਾੜ ਦੇ ਨਾਤੇ ਮਾਰੋ ਯਾਰ। ਕਮੇਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਭਰਾ ਸਾਡਾ, ਬਹੁਤ ਵੱਡਾ ਧੰਨਵਾਦ ਆ ਬਾਈ ਸਾਡੇ ਦਾ। ਜਗਵਿੰਦਰ ਸਿੰਘ ਜੀ ਸਾਡੇ ਰਾਣਾ ਪ੍ਰਧਾਨ ਜੀ, ਉਹਨਾਂ ਦੇ ਵੱਲੋਂ ਪੰਦਰਾਂ ਹਜ਼ਾਰ ਦੇ ਵੱਡੇ।
ਇੱਕ ਸੈਮੀ ਜਿੱਤ ਕੇ ਫਾਈਨਲ ਖੇਡੇ ਮੁੰਡੇ, ਇੱਕ ਸੈਮੀ ਜਿਹੜਾ ਲੂਜ਼ ਕਰ ਗਏ। ਸਰਦਾਰਗੜ੍ਹ ਦੀ ਟੀਮ ਆਵੇ, ਤਾੜੀ ਮਾਰੋ ਇਸ ਟੀਮ ਲਈ। ਮੁੰਡੇ ਪੰਦਰਾਂ ਤਰੀਕ ਤੋਂ ਆਪਣੇ ਕੋਲੇ ਆਏ ਹੋਏ ਆ। ਤਿੰਨ ਦਿਨ ਹੋ ਗਏ ਮੁੰਡਿਆਂ ਨੂੰ ਆਇਆਂ ਨੂੰ, ਲਗਾਤਾਰ match ਖੇਡੇ ਮੁੰਡੇ, ਪੰਦਰਾਂ, ਸੋਲਾਂ, ਸਤਾਰਾਂ, ਤਿੰਨ ਦਿਨ ਖੇਡੇ। ਅੱਲਾ ਰੱਖਾ ਜੀ, ਆਜੋ ਤੁਸੀਂ ਵੀ ਨਾਲ। ਬਿਲਕੁਲ ਬਿਲਕੁਲ। ਦੂਜਾ ਮਾਈਕ ਦੇ ਦਿਓ ਜੀ ਬਾਈਆਂ, ਦੂਜਾ ਮਾਈਕ ਕਿੱਥੇ ਹੈ? ਦੂਜਾ ਮਾਈਕ ਅੱਗੇ ਕਰਿਓ ਜੀ। ਆ ਰਿਹਾ ਇੱਧਰ ਤਾਂ ਬਈ, ਇੱਥੇ ਰੁਕ ਜੀ ਮਾੜਾ ਜਿਹਾ। ਆ ਮਾਈਕ ਫੜਾਈ ਔਨ ਕਰਕੇ ਬਈ। ਸੈਕਿੰਡ ਪ੍ਰਾਈਜ਼ ਵੀ ਦਿਓ ਜੀ, ਸੈਕਿੰਡ। ਅੱਲਾ ਰੱਖੇ ਜੀ, ਤੁਸੀਂ ਆਓ, ਤੁਸੀਂ ਸੀਨੀਅਰ ਹੋ। ਇਹ ਸੈਕਿੰਡ ਪ੍ਰਾਈਜ਼ ਹੈ, ਤਾੜੀ ਮਾਰੋ ਇਸ ਟੀਮ ਲਈ ਜ਼ੋਰਦਾਰ। ਆ ਮਾਈਕ ਔਨ ਕਰਕੇ ਲਿਆ ਤੁਸੀਂ, ਉਧਰ ਫੜਾ ਅੱਲਾ ਰੱਖਾ ਨੂੰ। ਹੈਲੋ ਹੈਲੋ, ਅੱਲਾ ਰੱਖਾ ਜੀ, ਅੱਲਾ ਰੱਖਾ ਬਾਈ, ਮਾਈਕ ਫੜਾ ਜੀ।
ਥੱਲੇ ਬੈਠ ਜਾ, ਫੋਟੋ ਸਹੀ ਆਊਗੀ, ਥੱਲੇ ਬਹਿ ਜਾ। ਬਸ ਐ ਰੱਖ ਲਓ।
ਇੱਥੇ ਰੁਕ ਜਾਓ ਅੱਲਾ ਰੱਖਾ ਜੀ, ਇੱਥੇ ਹੀ। ਆ ਮਾਈਕ ਫੜਾ ਦਿਓ ਅੱਲਾ ਰੱਖਾ ਜੀ। ਇਹ ਸੀਨੀਅਰ ਨੇ। ਅੱਲਾ ਰੱਖੇ ਜੀ, ਦੋ ਮਿੰਟ ਰੁਕ ਜਾਓ, ਦੋ ਮਿੰਟ ਉਧਰ ਹੀ ਰੱਖੇ ਦੇ, ਇਧਰੋਂ ਮਾਈਕ ਉਧਰ ਆ ਨਹੀਂ ਰਿਹਾ। ਮਾਈਕ ਲੈ ਲਓ ਤੁਸੀਂ, ਤੁਹਾਡੇ ਕੋਲ ਮਾਈਕ ਦੇਣੇ ਤੁਹਾਨੂੰ। ਅੱਲਾ ਰੱਖੇ ਤੁਹਾਨੂੰ ਬਹੁਤ ਬਹੁਤ ਮੁਬਾਰਕ, ਤੁਸੀਂ ਚੌਥੇ ਨੰਬਰ ਵੀ ਰਹੇ, ਸੈਕੰਡ ਵੀ ਰਹੇ। ਪਹਿਲਾਂ ਹਾਂ ਕੋਈ ਨੀ, ਤੁਸੀਂ ਬੋਲੋ। ਹਾਂ, ਇਹ ਖੇਡਿਆ ਮੇਰੀ ਗੱਲ, ਕੀ ਨਾਮ ਹੈ ਬਾਈ ਦਾ? ਪਰਵੇਜ਼ ਕਰੇ ਆਏ ਹੋ। ਪਹਿਲਾਂ ਤਾਂ ਐਂ ਦੱਸੋ ਵੀ ਜਦੋਂ ਤੁਸੀਂ ਐਂਟਰ ਹੋਏ ਤੇ ਤੁਸੀਂ ਇੱਥੇ ਆਏ, ਤੁਹਾਨੂੰ ਕਿਵੇਂ ਲੱਗਿਆ?
ਬਾਈ, ਸਭ ਤੋਂ ਪਹਿਲਾਂ ਤਾਂ ਗੱਲ ਹੈ ਕਿ ਮੈਂ ਬਾਈ ਰਮਨ ਬਾਈ ਨੂੰ ਫੋਨ ਕੀਤਾ ਸੀ ਕਿ ਮੈਂ ਦੋਨੋਂ ਪੂਲ ਖੇਲਣੇ ਹੈਗੇ। ਬਾਈ ਨੇ ਕਿਹਾ ਸੀ ਇੱਕ ਪੂਲ ਖੇਲਣੇ, ਪਰ ਮੈਂ ਕਿਹਾ ਸੀ tournament ਵਧੀਆ ਹੈ, ਸਾਨੂੰ ਵਧੀਆ ਲੱਗਿਆ, ਅਸੀਂ ਦੋਨੋਂ ਪੂਲ ਖੇਲਾਂਗੇ। ਫਿਰ ਬਾਈ ਨੇ ਦੋਨੋਂ ਪੂਲਾਂ ਸਾਡੀ ਟੀਮ ਐਂਟਰ ਕੀਤੀ। ਫਿਰ ਅਸੀਂ ਇੱਥੇ ਆਏ।
ਨੇੜੇ ਕਰ ਲਾ ਮਾਈਕ, ਨੇੜੇ ਕਰ ਲਾ ਮਾਈਕ।
ਬਾਈ ਨੇ ਜਦੋਂ ਕਿਹਾ ਕਿ ਤੁਸੀਂ ਆਓ, ਤੁਹਾਡੀ ਰਹਿਣ ਦੀ ਵਿਵਸਥਾ ਪੂਰੀ ਹੈ, ਬਾਈ ਜਿਹੜਾ ਕੁਛ ਬਾਈ ਨੇ ਕਿਹਾ ਸੀ ਉਹ ਸਾਨੂੰ ਮਿਲਿਆ। ਸਾਡੀ ਪੂਰੀ ਸੇਵਾ ਹੋਈ, ਪੂਰੀ ਵਧੀਆ ਪ੍ਰਬੰਧਨ ਕਮੇਟੀ ਸਾਡੀ ਹੈ, ਬਹੁਤ ਵਧੀਆ ਪ੍ਰਬੰਧ ਕੀਤਾ ਸਾਡਾ ਕਮੇਟੀ ਨੇ। ਸਾਨੂੰ ਉਮੀਦ ਨਹੀਂ ਸੀ ਕਿ ਅਸੀਂ ਇੱਥੇ ਆ ਕੇ ਇੰਨਾ ਪਹੁੰਚ ਜਾਂਗੇ, ਪਰ ਅਸੀਂ ਪਹੁੰਚੇ ਔਰ ਫਾਈਨਲ ਖੇਲੇ।
ਲੈ ਵੀ ਪ੍ਰਵੇਸ਼, ਇੱਕ ਗੱਲ ਹੋਰ ਹੈ, ਤੁਸੀਂ ਇੰਨੀ ਦੂਰ ਆਏ ਹੋ ਨਾ ਵੀ ਤੁਹਾਡੇ ਪ੍ਰਸ਼ੰਸਕ ਵੀ ਬੈਕ ਸਟੇਜ ਤੇ ਪਤਾ ਵੀ ਜਦੋਂ ਵੀ ਕਿਹੜੀ ਟੀਮ ਦੂਰ ਜਾਂਦੀ, ਚਾਹੇ ਪੰਜਾਬ ਦੀ ਜਾਵੇ, ਚਾਹੇ ਹਰਿਆਣੇ, ਚਾਹੇ ਰਾਜਸਥਾਨ ਦੀ। ਕਈ ਵਾਰੀ ਦੂਰ ਜਿਹੜੇ ਪ੍ਰਸ਼ੰਸਕ ਨੂੰ ਆਇਆ ਵੀ ਸਾਡੀ ਟੀਮ ਨਾਲ ਕੁਝ ਧੱਕਾ ਹੋ ਗਿਆ ਹੋਣਾ, ਇਹਦੇ ਕਿ ਦੂਰ ਬੰਦੇ ਗਏ। ਜੋ ਵੀ ਤੁਸੀਂ ਨਰੋਲ ਦੇ ਪੂਲ ਖੇਡੇ ਜਾਂ ਇੱਕ ਬਾਹਰੋਂ ਖੇਡੇ, ਜੇ ਤੁਹਾਨੂੰ ਕੋਈ ਵੀ ਐਂ ਲੱਗਿਆ ਵੀ ਕਮੇਟੀ ਨੇ ਸਾਨੂੰ ਟਾਈਮ ਘੱਟ ਦਿੱਤਾ, ਜਾਂ ਜਿਵੇਂ ਮੈਂ ਉਦੋਂ ਥੋੜਾ ਫੀਲਡਰ ਬਿਠਾਇਆ, ਫੀਲਡਰ ਦਾ ਚੇਂਜ ਕੀਤਾ, ਜੇ ਤੁਹਾਨੂੰ ਕੁਝ ਵੀ ਐਂ ਲੱਗਿਆ ਵੀ ਕਮੇਟੀ ਨੇ ਸਾਡੇ ਨਾਲ ਕੋਆਪਰੇਟ ਨਹੀਂ ਕੀਤਾ, ਤੁਸੀਂ ਦੱਸ ਸਕਦੇ ਹੋ।
ਸਭ ਤੋਂ ਪਹਿਲਾਂ ਤਾਂ ਗੱਲ ਆ ਕਹਿੰਦਾ ਕੋਈ ਵੀ ਕਮੀ ਨਹੀਂ, ਟਾਈਮ ਵੀ ਸਾਨੂੰ ਪੂਰਾ ਮਿਲਿਆ। ਸਾਡੇ ਉਹ ਸਾਡੇ match ਬਣਦੇ ਸੀਗੇ ਕਿ ਅਸੀਂ ਦੋਨੋਂ ਪੂਲ ਖੇਲੇ ਸੀ, ਤਾਂ ਕਰਕੇ ਸਾਡੇ match ਬਣਦੇ ਸੀ, ਅਸੀਂ ਖੇਲੇ ਆ। ਪਰ ਬਹੁਤ ਵਧੀਆ ਕਮੇਟੀ ਹੈ ਸਾਡੀ।
ਬਹੁਤ ਬਹੁਤ ਧੰਨਵਾਦ, ਤਾੜੀ ਮਾਰ ਦਿਓ ਜ਼ੋਰਦਾਰ। ਉਹ ਕਹਿੰਦਾ ਵੀ ਸਾਨੂੰ ਪਤਾ ਸੀ ਸਾਡੇ ਦੋ ਜਿਹੜੇ ਪੂਲ ਬਣਦੇ ਆ, ਦੋ match ਸਾਨੂੰ ਵੱਧ ਖੇਡਣੇ ਪੈਣਗੇ। ਲੈ ਵੀ ਪ੍ਰਵੇਸ਼, ਤੁਹਾਨੂੰ ਮੁਬਾਰਕ ਹੈ ਨੌਜਵਾਨਾਂ, ਫਿਰ ਤੋਂ ਆਇਓ ਇਸ ਇਲਾਕੇ ਦੇ ਵਿੱਚ। ਬਾਈ ਅੱਲਾ ਰੱਖੇ ਤੁਹਾਡਾ, ਬਹੁਤ ਬਹੁਤ ਧੰਨਵਾਦ।
ਪੜ ਲਾ ਪਰਚੀ, ਪੜ ਲੈ ਵੀ ਤਿੰਨ। ਗਰਨੂਰਪ੍ਰੀਤ, ਗਰਨੂਰਪ੍ਰੀਤ ਫਾਦਰ ਗੁਰਪ੍ਰੀਤ, ਇਹ ਜੀ ਚਾਚੇ ਤਰਸੇਮ ਕੇ ਕਿਰਪੈਨ ਵਾਲੇ, ਇਹਨਾਂ ਦਾ ਬਾਬੇ ਨੱਥੂ ਕੇ। ਵਾਹ ਜੀ ਵਾਹ, ਵਾਹ ਪੂਰਿਆ ਬੜੀ ਕਹਿੰਦੇ ਕਿਸਮਤ ਜਾਗੀ ਹੈ ਹੁਣ ਵੀ ਦੋ ਪਰਚੀਆਂ ਜਿਹੜੀਆਂ ਹੋਰ ਚੱਕੀਆਂ ਗਈਆਂ ਹੈ। ਵਾਹ ਨੂਰਿਆ ਹੈ, ਇਹ ਬੱਤੀ ਕਿਲੋ ਕਬੱਡੀ ਵੀ ਬਹੁਤ ਵਧੀਆ ਖੇਡਦਾ ਸਰਪੰਚ ਸਾਹਿਬ ਜੀ। ਲਓ ਜੀ, ਦੂਸਰੀ ਆਪਾਂ ਹੈ ਸੰਜੂ ਸਣਫ ਸਤਪਾਲ ਸਿੰਘ। ਇਹ ਜੀ ਮੈਨੂੰ ਮੋਦੀ ਲੱਗਦਾ ਇਹ ਆਪਣੇ ਸੱਤੇ ਮੈਂਬਰ ਦਾ ਹੈ। ਤੇ ਕੋਈ ਹੋਰ ਹੈ? ਵਾਹ ਜੀ ਵਾਹ, ਤੇ ਹੋਰ ਹੈ ਜੀ ਇਧਰਲੇ ਪਾਸੇ ਆ ਕੇ ਨਹਿਰ ਵਾਲੇ ਪਾਸਿਓਂ। ਲਓ ਜੀ, ਤੀਜੀ ਪਰਚੀ ਜਿਹੜੀ ਹੁਣ ਰਵਿੰਦਰ ਸਿੰਘ ਸਰਫ ਸੁਖਜੀਤ ਸਿੰਘ। ਲੈ ਜੀ, ਹੁਣ ਆ ਜਾ ਨੇੜੇ, ਭੱਜਿਆ ਭੱਜਿਆ ਭੱਜਿਆ, ਖੁੱਲ ਗਈ ਕਿਸਮਤ ਕਹਿੰਦੇ। ਐਨੇ ਇਹ ਘੋੜੇ ਦਾ ਭਾਈਆਂ ਨੇ ਬੜਾ ਪਾਣੀ ਪਿਆਇਆ ਹੈ ਤੇ ਬਾਪ ਕਹਿੰਦੇ ਕੀ ਮਾਨਵਦੀਪ ਤੇ ਸਰਫ ਰਘਵੀਰ ਸਿੰਘ। ਇਹ ਮੈਨੂੰ ਲੱਗਦੀ ਜਿਹੜੇ ਨੂੰ ਕਬੂਤਰ ਵਾਲਾ ਆ ਗਿਆ ਤੇ ਬੜੇ ਕਬੂਤਰ ਵੜਦਾ ਹੈ। ਲੈ ਵੀ ਕਬੂਤਰ ਨੇ ਉਧਰ ਬਾਜਾ ਦਵਾ ਦਵ। ਐਨ ਕਹਿੰਦੇ ਕਿਸਮਤ ਨੂੰ ਜਿਹੜੇ ਚਾਰ ਚੰਨ ਲੱਗ ਰਹੇ ਆ। ਵਾਹ ਜੀ ਵਾਹ। ਲੈ ਬਾਕੀਆਂ ਦਾ ਜਿਹੜਾ ਸੀ ਉਹਦਾ ਨੂਰਦੀਪ ਹੈ, ਜਿਹੜੇ ਨੂੰ ਕਹਿੰਦੇ ਪਹਿਲਾ ਨਾਮ ਨਿਕਲਿਆ ਹੈ ਤੇ ਦੂਸਰਾ ਜਿਹਨੇ ਕੀ ਵਾਹ ਜੀ ਵਾਹ। ਐਨ ਕਹਿੰਦੇ ਹੈਪੀ ਚਾਚੇ ਨੂੰ ਵੀ ਐਨ ਕਹਿੰਦੇ ਬਹੁਤ ਬਹੁਤ ਵਧਾਈਆਂ ਹੈ ਕਿ ਵੀ ਅੱਜ ਜਿਹੜਾ ਭਤੀਜੇ ਦੇ ਪੱਖਾ ਜਿਹੜਾ ਹੈ ਐਨ ਕਿਸਮਤ ਜਾਗੀ ਹੈ ਵੀ ਤਿੰਨ ਦਿਨ ਬਾਲਾਂ ਚੱਕੀ ਦਾ ਹੈ ਜਿਹੜਾ ਐਨ ਪੂਰਾ ਪੂਰਾ ਫੁੱਲ ਪੈ ਗਿਆ ਵਾ। ਵਾਹੇ ਨੂਰਿਆ, ਵਾਹੇ ਨੂਰਿਆ ਹੈ। ਐਨ ਕਹਿੰਦੇ ਪੱਖਾ ਕੇ ਸੁਣ ਜਾਂਦੀ ਸੀ ਹੁਣ, ਇਹ ਨਾ ਹੋਵੇ ਕਿਤੇ ਗਰਾਊਂਡ ਹੀ ਨਾ ਹੋਵੇ। ਲੈ ਜੀ, ਦੂਸਰਾ ਦੱਸੀਏ ਜੀ ਆਪਾਂ, ਫੋਟੋ ਕਰਾ ਦਿਓ ਮਾੜੀ ਜੀ ਰਜਤ ਨੂੰ ਸੱਦ ਕੇ। ਲੈ ਵੀ ਸੰਜੂ ਆ ਜੀ ਹੁਣ।
ਹੈਲੋ,
ਉਹ ਕਾਲੇ ਨਾ ਸੌ ਰੁਪਏ ਦੇ ਦੇ ਯਾਰ,
ਜਿਹੜੇ ਚਾਰ ਜਿਨ੍ਹਾਂ ਦੀ ਕਿਸਮਤ ਚਮਕੀ ਹੈ ਉਹਨਾਂ ਨੂੰ ਆਪਾਂ ਇਨਾਮ ਦੇ ਰਹੇ ਹਾਂ।
ਤੂੰ ਵੀ ਨਾਲ ਹੀ ਖੜ ਜਾ ਭਾਵੇਂ।
ਇੱਕ ਆ ਸਰਪੰਚ ਸਾਹਿਬ ਬੱਚਾ,
ਉਹਦੇ ਬੜੇ ਕੋਈ ਤੇਰਾ ਨਾਮ ਹੀ ਬੋਲ ਰਹਾ ਹੈ।
ਇਹਨੂੰ ਕਾਲਾ ਕਿੱਧਰ ਗਿਆ? ਕਾਲੇ ਨੂੰ ਸੌ ਰੁਪਇਆ ਤੇ ਇੱਕ ਹੈੱਡਫੋਨ ਦੇ ਦਿਓ। ਜਵਾਕ ਨੇ ਸਭ ਤੋਂ ਜ਼ਿਆਦਾ ਪਾਣੀ ਉਹ ਬੱਚੇ ਨੇ ਪਿਆਇਆ, ਉਹ ਗੱਲ ਵੱਖਰੀ ਹੈ, ਪਰਚੀ ਉਹਦੀ ਨਹੀਂ ਨਿਕਲੀ।
ਖੜ ਜਾ ਖੜ ਜਾ,
ਇੱਕ ਹੈੱਡਫੋਨ ਤੇ ਸੌ ਰੁਪਇਆ ਦੇ ਦਿਓ ਉਹਨੂੰ।
ਆ ਰਿਹਾ ਯਾਰ। ਉਧਰ ਵੇਖਿਓ, ਉਧਰ ਵੇਖ ਸਾਰੇ।
ਸੌ ਸੌ ਸਾਡੇ ਰੋੜਾ ਵਾਲੀ ਤੋਂ ਸਰਪੰਚ ਸਾਹਿਬ ਤੇ ਬਾਈ ਸ਼ਿਵਰਾਜ ਜੀ, ਉਹ ਵੀ ਆਹ ਮੁੰਡਾ ਜਿਹੜਾ ਉਹਨੇ ਸਭ ਤੋਂ ਜ਼ਿਆਦਾ ਪਾਣੀ ਪਿਆਇਆ।
ਉਹਨੂੰ ਉਹਨੂੰ ਤਾਂ ਵੈਸੇ ਹੀ ਦੇਵਾਂਗੇ, ਨਿਕਲੀ ਨਹੀਂ ਇਹ ਕੰਮ ਬਹੁਤ ਬੁਰਾ ਹੈ। ਇਧਰ ਵੇਖਿਓ, ਇੱਧਰ ਮੈਂਬਰ ਦਾ ਇੱਧਰ ਮੇਰੇ ਕੋਲ ਟਾਲਾ ਹੈ ਨਹੀਂਗਾ, ਕਿਸੇ ਨੂੰ ਫੜਾ ਤਾਂ ਮੈਨੂੰ ਲੱਗਦਾ।
ਬੇਟਾ ਇਹ ਛੋਟਾ ਬੱਚਾ ਸਾਬੀ ਨੇ ਵੀ ਇਹਨੂੰ ਬਹੁਤ ਵਾਰੀ ਚੱਕਿਆ, ਬਹੁਤ ਇਹਨੇ ਪਾਣੀ ਦੀ ਸੇਵਾ ਕੀਤੀ ਹੈ। ਪੁੱਤ ਪੈਸੇ ਸੰਭਾਲ ਕੇ ਪਾ ਲਾ। ਨਹੀਂ ਨਹੀਂ, ਸਾਡੀ ਨਿਗਾਹ 'ਚ ਸੀ ਸਾਬੀ।
ਬਿਆਲੀ ਰਹਿ ਗਏ ਐ। ਲਓ ਸਬਰ ਦੇ ਪਾਸੇ ਮੁੰਡੇ match ਨੂੰ ਨੇੜੇ ਕਰੀ ਜਾਂਦੇ ਐ। ਖੇਡੇ ਸ਼ਾਟ ਦੇ ਨਾਲ ਬਾਹਰ ਜਿਹੜੀ ਕਦੇ ਡਾਟ ਉਹ ਜਿਹੜੀ ਕਦੇ ਖੇਡ ਬਣਾਉਣ ਦੇ ਅੰਦਰ ਲੈਗ ਬਾਈ ਦੇ ਦੋ ਆ ਗਏ ਐ। ਸਕੋਰ ਦੋ ਓਵਰਾਂ ਦੀ ਸਮਾਪਤੀ ਦੇ ਨਾਲ ਚੁਰੰਜਾ, ਅਠਾਰਾਂ ਬਾਲਾਂ ਚਾਲੀ ਰਹਿ ਗਏ। ਅਠਾਰਾਂ ਬਾਲਾਂ ਤੇ ਸੱਤ ਛੱਕੇ match ਨੂੰ ਕਦੇ ਜਿੱਤਣ ਲਈ ਜਿਹੜੇ ਕਦੇ ਚਾਹੀਦੇ ਆਏ। ਅਠਾਰਾਂ ਬਾਲਾਂ 'ਚ ਚਾਲੀ ਸਕੋਰ ਦੇ ਕਦੇ ਬਾਕੀ ਨੇ। ਲਓ ਸਬੜਿਆ ਓਵਰ ਤੇ match ਆ ਕਰੇ ਸਾਰੇ ਦਾ ਸਾਰਾ। ਜ਼ਿਲ੍ਹੇ ਮਾਨਸੇ ਦਾ ਸਰਦੂਲਗੜ੍ਹ ਦਾ ਇਲਾਕਾ ਹੈ, ਮੀਰਪੁਰ ਕਲਾਂ ਪਿੰਡ ਹੈ। ਰਾਣਾ ਕਦੇ ਮੀਰਪੁਰ ਦੀ ਧਰਤੀ ਦਾ ਗੱਗੀ ਬੈਠਾ ਵਿੱਚ ਕੈਨੇਡਾ ਦੇ, ਉਹਦੇ ਪਿੰਡ ਦਾ ਮੁੰਡਾ ਕਦੇ ਬਾਹਰ ਪਾਉਣ ਲਈ ਜਿਹੜਾ ਕਦੇ ਵਾਧਾ ਆਇਆ ਕਦੇ ਖੇਡ ਦੇ ਮੈਦਾਨ ਦੇ ਅੰਦਰ। ਲਓ ਸੁਬੜੇ ਪੈਂਦੀ ਬਾਲ ਤੇ ਬਣਦੀ ਗੱਲ ਪਹਿਲੀ ਬਾਲ ਤੇ ਇਹਨਾਂ ਦੀ ਲਓ ਸਾਹਮਣੇ ਕੈਚ ਦਾ ਕਦੇ ਡ੍ਰੌਪ ਹੋ ਗਿਆ ਹੈ, ਇੱਕ ਸਕੋਰ ਦਾ ਜਿਹੜਾ ਕਦੇ ਵਾਧਾ ਆ ਗਿਆ ਹੈ। ਆ ਛੱਡੇ ਕੈਚ ਕਦੇ ਮਹਿੰਗੇ ਪੈਣਗੇ ਨੌਜਵਾਨਾਂ, ਆ ਛੱਡੇ ਕੈਚ ਜਿਹੜੇ ਕਦੇ ਮਹਿੰਗੇ ਪੈਣਗੇ। ਲਓ ਸਾਹਮਣੇ ਆ ਕੈਚਾਂ 'ਚ match ਸੀਗਾ ਸਾਰਾ। ਹੁਣ ਸਤਾਰਾਂ ਬਾਲਾਂ ਤੇ ਉਨਤਾਲੀ ਸਕੋਰ ਰਹਿ ਗਏ। ਸਤਾਰਾਂ ਬਾਲਾਂ ਤੇ ਉਨਤਾਲੀ ਸਕੋਰ ਚਾਹੀਦੇ ਆ। ਕਿਹੜੀ ਟੀਮ ਗੁੜੀ ਸੰਗਰ ਨਾਲ ਫਾਈਨਲ ਖੇਡੇਗੀ? ਆ ਸਤਾਰਾਂ ਬਾਲਾਂ ਨੇ ਫੈਸਲਾ ਕਰ ਦੇਣਾ ਹੈ। ਉਨਤਾਲੀ ਬਾਕੀ ਨੇ। ਉਹ ਸਾਹਮਣੇ ਤੇਜ਼ ਹਿੱਟ ਮਾਰੀ ਆ ਮੁੰਡੇ ਨੇ, ਕਮਾਲ ਕਰ ਦਿੱਤੀ ਹੈ। ਅੰਪਾਇਰ ਵੀ ਬਾਲ ਬਾਲ ਬਚਿਆ ਹੈ। ਲਓ ਸਾਹਮਣੇ ਸਿੱਧੇ ਬੱਲੇ ਨਾਲ ਮੁੰਡੇ ਨੇ ਕਮਾਲ ਕੀਤੀ ਹੈ। ਹਾਲੇ ਤੱਕ ਦੋ ਪਾਈਆਂ ਰਾਣੇ ਨੇ, ਦੋਨੇ ਚੋਟੀ ਦੀਆਂ ਹੈ। ਅਠੱਤੀ ਰਹਿ ਗਏ ਸੋਲਾਂ ਬਾਲਾਂ, ਸੋਲਾਂ ਬਾਲਾਂ 'ਚ ਅਠੱਤੀ ਸਕੋਰ ਜਿਹੜੇ ਕਿਤੇ ਬਾਕੀ ਕਿਤੇ ਖੇਡ ਦੇ ਮੈਦਾਨ ਦੇ ਅੰਦਰ। match ਦਾ ਕੀ ਬਣਦਾ, ਕੀ ਰਹਿੰਦਾ, ਕੀ ਮੁੜਦਾ, ਕੀ ਜੁੜਦਾ, ਕੀ ਥੁੜਦਾ ਹੈ, ਇਹ ਕਦੇ ਪਤਾ ਲੱਗੂ। ਪੈਂਦੀ ਬਾਲ ਉਧਰਲੇ ਪਾਸੇ ਜਸ਼ਨਾ ਜਸ਼ਨਾ, ਆਓ ਜਸ਼ਨਾ ਸਰਦਾਰ ਗੜੀਆ। ਬੱਤੀ ਰਹਿ ਗਏ, ਬਰਾਬਰ ਦੀ ਭਾਜੀ ਮੋੜਦਾ ਮੁੰਡਾ ਵੀ ਜਿਹੜਾ ਡੋਗਰ ਮਾਰਿਆ ਮੋੜਾ ਰਹਿਣਾ ਕੱਖ ਨਹੀਂ, ਦੁਨੀਆ ਤੇ ਜਿਉਣ ਦਾ ਫਿਰ ਸਾਡਾ ਹੱਕ ਨਹੀਂ।